ਸਤਿ ਸ਼੍ਰੀ ਅਕਾਲ ਜੀ। ਕਈ ਵਾਰੀ ਕੀ ਹੁੰਦਾ, ਕਈ ਮਾਪੇ ਐਵੇਂ ਦੇ ਹੁੰਦੇ ਆ, ਜਦੋਂ ਵੀ ਆਪਦੇ ਬੱਚੇ ਨੂੰ ਪੜ੍ਹਾਉਂਦੇ ਆ ਤਾਂ ਉਹਨੂੰ ਬੜਾ ਹੀ ਡਾਂਟਦੇ ਆ, ਲੜਦੇ ਆ, ਝਗੜਦੇ ਆ। ਪਰ ਇਹ ਬੱਚੇ ਨੂੰ ਪੜ੍ਹਾਉਣ ਦਾ ਤਰੀਕਾ ਨਹੀਂ ਹੈ। ਇਹਦੇ ਨਾਲ ਬੱਚੇ ਦੇ ਮਨ ਦੇ ਵਿੱਚ ਡਰ ਬੈਠ ਜਾਂਦਾ ਤਾਂ ਉਹ ਤੁਹਾਨੂੰ ਖੁੱਲ੍ਹ ਕੇ ਕੁਐਸਚਨ ਵੀ ਨਹੀਂ ਕਰ ਪਾਉਂਦਾ। ਅੱਜ ਦੀ ਵੀਡੀਓ 'ਚ ਆਪਾਂ ਜਾਣਾਂਗੇ ਕਿ ਬੱਚੇ ਨੂੰ ਬਿਨਾਂ ਡਾਂਟੇ, ਬਿਨਾਂ ਚੀਕੇ ਕਿਵੇਂ ਪੜ੍ਹਾਈਏ। ਇਸ ਤੋਂ ਪਹਿਲਾਂ ਕਿ ਤੁਸੀਂ ਵੀਡੀਓ ਵਿੱਚ ਖੋ ਜਾਓ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਭੈਣੋ ਅਤੇ ਭਰਾਵੋ, ਹਰੇਕ ਦੇ ਮਾਪਿਓ ਦਾ ਇੱਕ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਪੜ੍ਹਾਈ ਦੇ ਵਿੱਚ ਮਨ ਲਾ ਕੇ ਪੜ੍ਹਾਈ ਕਰੇ ਅਤੇ ਆਪਦਾ ਨਾਮ ਰੋਸ਼ਨ ਕਰੇ ਅਤੇ ਉਹਨਾਂ ਦੇ ਮਾਪਿਓ ਦਾ ਨਾਮ ਵੀ ਰੋਸ਼ਨ ਕਰੇ। ਪਰ ਜਦੋਂ ਹੀ ਪੜ੍ਹਾਈ ਦੀ ਗੱਲ ਆਉਂਦੀ ਹੈ, ਉਦੋਂ ਕੀ ਹੁੰਦਾ, ਜਿਹੜੇ ਬੱਚੇ ਹੁੰਦੇ ਹੈ ਉਹ ਭੱਜਣ ਲੱਗ ਜਾਂਦੇ ਆ। ਉਹਨਾਂ ਜਿਹੜਾ ਮਨ ਹੈ ਭੱਜੂ ਭੱਜੂ ਕਰਨ ਲੱਗ ਜਾਂਦਾ ਪੜ੍ਹਾਈ ਦਾ ਨਾਮ ਲੈ ਕੇ। ਜਾਂ ਕਈ ਵਾਰੀ ਕੀ ਹੁੰਦਾ, ਪੜ੍ਹਾਈ ਦੇ ਵਿੱਚ ਧਿਆਨ ਨਹੀਂ ਲਾ ਪਾਉਂਦੇ, ਲਗਾ ਸਕਦੇ, ਜਾਂ ਬਹੁਤ ਗਲਤੀਆਂ ਕਰਦੇ ਆ। ਇਹ ਚੀਜ਼ਾਂ ਨਾਲ ਹੁੰਦਾ ਕੀ ਹੈ, ਮਾਂ ਪਿਓ ਦਾ ਜਿਹੜਾ ਸਬਰ ਉਹ ਟੁੱਟਣ ਲੱਗ ਜਾਂਦਾ ਅਤੇ ਟੈਨਸ਼ਨ ਤਾਂ ਫਿਰ ਹੋਣੀ ਹੈ। ਪਰ ਤੁਸੀਂ ਫਿਕਰ ਨਹੀਂ ਕਰਨੀ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਦੱਸਾਂਗੇ, ਜਿਹਦੇ ਨਾਲ ਤੁਸੀਂ ਆਪਦੇ ਬੱਚੇ ਦੀ ਪੜ੍ਹਾਈ ਬਲਕਿ ਆਸਾਨ ਹੀ ਨਹੀਂ ਬਣਾ ਸਕੋਗੇ, ਸੌਖੀ ਪੜ੍ਹਾਈ ਬਣਾਉਣ ਦੇ ਨਾਲ ਨਾਲ ਕੀ ਹੁੰਦਾ, ਪੜ੍ਹਾਈ ਨੂੰ ਮਜ਼ੇਦਾਰ ਵੀ ਬਣਾਉਂਗੇ। ਚਲੋ ਆਪਾਂ ਜਾਣਦੇ ਹਾਂ ਬਿਨਾਂ ਬੱਚਿਆਂ ਨੂੰ ਕੁੱਟੇ ਅਤੇ ਚੀਕੇ ਬੱਚਿਆਂ ਨੂੰ ਕਿਵੇਂ ਪੜ੍ਹਾਈਏ। ਸਭ ਤੋਂ ਪਹਿਲਾ ਪੁਆਇੰਟ ਕੀ ਹੈ? ਪੜ੍ਹਾਈ ਦਾ ਟਾਈਮ ਸੈੱਟ ਕਰੋ। ਜੇਕਰ ਆਪਾਂ ਪੜ੍ਹਾਈ ਦਾ ਟਾਈਮ ਸੈੱਟ ਕਰਾਂਗੇ ਤਾਂ ਉਹਨਾਂ ਦੇ ਬੱਚਿਆਂ ਦੇ ਦਿਮਾਗ ਦੇ ਵਿੱਚ ਸਿਗਨਲ ਜਾਊਗਾ, ਬੱਚਾ ਪਹਿਲੀ ਗੱਲ ਤਾਂ ਡਿਸਪਲਿਨ ਸਿੱਖੂਗਾ ਅਤੇ ਉਹਨਾਂ ਦਾ ਜਿਹੜਾ ਦਿਮਾਗ ਗਰੋ ਕਰ ਰਿਹਾ ਉਹ ਆਪਦੇ ਆਪ ਨੂੰ ਉਵੇਂ ਢਾਲ ਲੂਗਾ ਵੀ ਹਾਂ, ਇਸ ਟਾਈਮ ਪੜ੍ਹਾਈ ਕਰਨੀ ਕਰਨੀ ਹੈ। ਤਾਂ ਬੱਚੇ ਦੇ ਦਿਮਾਗ ਦੇ ਵਿੱਚ ਵੀ ਸਿਗਨਲ ਜਾਊਗਾ ਅਤੇ ਬੱਚਾ ਵੀ ਸਟੇਬਲ ਹੋਊਗਾ ਪੜ੍ਹਾਈ ਕਰਨ ਲਈ। ਜਦੋਂ ਆਪਾਂ ਟਾਈਮ ਫਿਕਸ ਕਰਾਂਗੇ, ਉਹਦੇ ਨਾਲ ਕੀ ਹੁੰਦਾ ਹੈ, ਬੱਚੇ ਦਾ ਜਿਹੜਾ ਮਨ ਹੈ ਉਹ ਪੜ੍ਹਾਈ ਦੇ ਵਿੱਚ ਲੱਗਦਾ ਅਤੇ ਬੱਚਾ ਜ਼ਿਆਦਾ ਡਿਸਿਪਲਿਨ 'ਚ ਰਹਿੰਦਾ। ਉਹਦੀ ਜਿਹੜੀ ਅੰਦਰਲੀਆਂ ਫੀਲਿੰਗਸ ਹੁੰਦੀਆਂ ਉਹ ਡਿਸਿਪਲਿਨ ਬਣੀ ਜਾਂਦੀਆਂ ਅਤੇ ਉਹ ਬਹੁਤ ਵਧੀਆ ਤਰੀਕੇ ਨਾਲ, ਮਜ਼ੇਦਾਰ ਤਰੀਕੇ ਨਾਲ ਪੜ੍ਹਾਈ ਕਰਦਾ। ਅਤੇ ਦੂਜਾ ਪੁਆਇੰਟ, ਪੜ੍ਹਾਈ ਕਰਦੇ ਸਮੇਂ ਜੋ ਪੜ੍ਹਾਈ ਨੂੰ ਡਿਸਟਰੈਕਟ ਕਰਦੇ ਆ, ਜਿਹਦੇ ਨਾਲ ਬੱਚਾ ਡਿਸਟਰਬ ਹੁੰਦਾ ਵੀ ਮਨ ਭਟਕਦਾ, ਉਹ ਚੀਜ਼ਾਂ ਨੂੰ ਬੱਚੇ ਤੋਂ ਦੂਰ ਰੱਖੋ। ਕਈ ਵਾਰ ਕੀ ਹੁੰਦਾ, ਬੱਚੇ ਦਾ ਮਤਲਬ ਪੜ੍ਹ ਤਾਂ ਰਿਹਾ ਪਰ ਧਿਆਨ ਉਹਦਾ ਫੋਨ 'ਚ ਹੈ, ਧਿਆਨ ਉਹਦਾ ਟੀਵੀ 'ਚ ਹੈ, ਧਿਆਨ ਉਹਦਾ ਗੇਮ ਦੇ ਵਿੱਚ ਹੈ, ਕਿਉਂਕਿ ਆਪਣਾ ਦਿਮਾਗ ਜਿਹੜਾ ਹੈਗਾ ਉਹ ਮਲਟੀਟਾਸਕਿੰਗ ਨਹੀਂ ਕਰ ਸਕਦਾ। ਇੱਕ ਟਾਈਮ ਦੇ ਵਿੱਚ ਇੱਕ ਕੰਮ ਕਰਦੇ ਹਾਂ, ਫਿਰ ਹੀ ਆਪਣਾ ਫੋਕਸ ਬਣਦਾ। ਇਸੇ ਤਰ੍ਹਾਂ ਹੀ ਬੱਚਿਆਂ ਨਾਲ ਵੀ ਇਹੀ ਹੁੰਦਾ। ਮਲਟੀਟਾਸਕਿੰਗ ਹੁੰਦਾ, ਉਹਦੇ ਨਾਲ ਕੀ ਹੁੰਦਾ, ਜਿਹੜੀ ਸਿੱਖਣ ਦੀ ਸ਼ਮਤਾ ਹੁੰਦੀ ਉਹ ਘੱਟ ਹੁੰਦੀ ਹੈ। ਇਕਾਗਰਤਾ, ਜਿਹੜਾ ਉਹਦਾ ਧਿਆਨ ਹੁੰਦਾ, ਫੋਕਸ ਹੁੰਦਾ, ਇੱਕ ਚੀਜ਼ 'ਤੇ ਨਹੀਂ ਲੱਗਦਾ। ਜਦੋਂ ਵੀ ਪੜ੍ਹਾਉਣਾ, ਕਿਸੇ ਸ਼ਾਂਤ ਜਿਹੇ ਮਾਹੌਲ 'ਤੇ ਪੜ੍ਹਾਈ ਲਈ ਬੈਠੋ, ਜਿੱਥੇ ਫੋਨ ਵੀ ਨਾ ਹੋਵੇ, ਟੀਵੀ ਵੀ ਨਾ ਹੋਵੇ, ਕੋਈ ਗੇਮ ਵੀ ਨਾ ਹੋਵੇ। ਅਤੇ ਨੰਬਰ ਤੀਜਾ, ਛੋਟੇ ਛੋਟੇ ਟਾਰਗੇਟ ਦਾ ਹੀ ਫੋਕਸ ਕਰੋ। ਮਤਲਬ ਜਿਵੇਂ ਆਪਾਂ ਹੁਣ ਅੱਜ ਨੂੰ ਪੜ੍ਹਾਈ ਕਰਾਉਣੀ ਹੈ ਤਾਂ ਛੋਟੇ ਛੋਟੇ ਮਤਲਬ ਟਾਰਗੇਟ ਰੱਖੋ, ਜਿਹਨੂੰ ਬੱਚਾ ਅਚੀਵ ਕਰੂਗਾ ਤਾਂ ਉਹਨੂੰ ਖੁਸ਼ੀ ਮਿਲੂਗੀ। ਕਿਉਂਕਿ ਜੇਕਰ ਆਪਾਂ ਛੋਟੇ ਛੋਟੇ ਟਾਰਗੇਟ ਰੱਖਾਂਗੇ, ਜਿਵੇਂ ਹੁਣ ਬੱਚਾ ਪੜ੍ਹਾਈ ਕਰੀ ਜਾਂਦਾ, ਜਿਵੇਂ ਆਪਾਂ ਨੂੰ ਕਹਿੰਦੇ ਵੀ ਤੂੰ ਅੱਜ ਆਹ ਚੈਪਟਰ ਪੂਰਾ ਕਰਨਾ ਹੈ ਨਾ, ਤੈਨੂੰ ਐਂ ਕਰਕੇ ਇਨਾਮ ਮਿਲੂਗਾ, ਛੋਟਾ ਜਿਹਾ ਇਨਾਮ ਰੱਖੋ, ਜਿਵੇਂ ਟੋਫੀ ਦੇ ਦਿਓ, ਕੁਛ ਦੇ ਦਿਓ। ਤਾਂ ਜਦੋਂ ਬੱਚਾ ਇੱਕ ਟੋਪਿਕ ਕੰਪਲੀਟ ਕਰੂਗਾ ਵੀ ਜਦੋਂ ਉਹਦਾ ਟਾਰਗੇਟ ਪੂਰਾ ਹੋ ਜਾਊਗਾ, ਉਹ ਆਪਦੇ ਆਪ ਨੂੰ ਐਂ ਸਮਝੂਗਾ ਵੀ ਮੈਂ ਜਿੱਤ ਗਿਆ। ਉਹਦੇ ਆਪ ਨੂੰ ਆਪਦੇ ਆਪ ਨੂੰ ਪੋਜ਼ੀਟਿਵ ਮਹਿਸੂਸ ਕਰੂਗਾ ਵੀ ਹਾਂ, ਮੈਂ ਅੱਜ ਕੁਛ ਨਾ ਕੁਛ ਅਚੀਵ ਕੀਤਾ। ਆਪਦੇ ਆਪ ਨੂੰ ਇੱਕ ਵਿਨਰ ਵਾਂਗੂ ਫੀਲ ਕਰੂਗਾ ਅਤੇ ਫਿਰ ਕੀ ਹੁੰਦਾ, ਉਹ ਅੱਗੇ ਹੋਰ ਵਧੀਆ ਪ੍ਰਯਾਸ ਕਰਨ ਦੀ ਕੋਸ਼ਿਸ਼ ਕਰੂਗਾ। ਅਤੇ ਨੰਬਰ ਚੌਥਾ, ਜਦੋਂ ਵੀ ਤੁਸੀਂ ਬੱਚੇ ਨੂੰ ਪੜ੍ਹਾਈ ਕਰਾ ਰਹੇ ਹੋ ਤਾਂ ਵਿੱਚ ਦੀ ਬ੍ਰੇਕ ਜ਼ਰੂਰ ਦਿਓ। ਜਦੋਂ ਪੜ੍ਹਾਈ ਕਰਾ ਰਹੇ, ਵਿੱਚ ਦੀ ਕੁਛ ਕੁਛ ਚਿਰ ਬਾਅਦ ਬ੍ਰੇਕ ਦਿੰਦੇ ਰਹੋ, ਕਿਉਂਕਿ ਜੇਕਰ ਬੱਚਾ ਲਗਾਤਾਰ ਪੜ੍ਹਾਈ ਕਰਦਾ ਰਹੂਗਾ ਤਾਂ ਉਹਦਾ ਦਿਮਾਗ ਥੱਕ ਜੂਗਾ। ਜੇਕਰ ਦਿਮਾਗ ਥੱਕ ਜੂਗਾ ਤਾਂ ਉਹਦੀ ਯਾਦ ਕਰਨ ਦੀ ਸ਼ਮਤਾ ਵੀ ਥੱਕ ਜੂਗੀ, ਯਾਦ ਨਹੀਂ ਹੋਣਾ, ਸਾਰਾ ਕੁਛ ਉੱਤੋਂ ਹੀ ਟੱਪੂਗਾ। ਜੇਕਰ ਆਪਾਂ ਛੋਟੇ ਛੋਟੇ ਬ੍ਰੇਕ ਲਵਾਂਗੇ, ਉਹਦੇ ਨਾਲ ਕੀ ਹੁੰਦਾ, ਬ੍ਰੇਨ ਹੁੰਦਾ ਜਿਹੜਾ ਚਾਰਜ ਹੋ ਜਾਂਦਾ ਅਤੇ ਉਹ ਬ੍ਰੇਨ ਦੀ ਪਾਵਰ ਵੀ ਦੁੱਗਣੀ ਹੋ ਜਾਂਦੀ ਹੈ। ਅਤੇ ਨੰਬਰ ਪੰਜਵਾਂ, ਜਦੋਂ ਵੀ ਬੱਚਾ ਕੋਈ ਚੰਗਾ ਕੰਮ ਕਰਦਾ, ਉਦੋਂ ਬੱਚੇ ਨੂੰ ਰਿਵਾਰਡ ਜ਼ਰੂਰ ਕਰੋ, ਦਿਓ ਅਤੇ ਐਪਰੀਸ਼ੀਏਟ ਕਰੋ ਵੀ ਹਾਂ, ਵੈਲ ਡਨ, ਤੂੰ ਬਹੁਤ ਵਧੀਆ ਕੀਤਾ। ਜੇਕਰ ਆਪਾਂ ਬੱਚੇ ਨੂੰ ਰਿਵਾਰਡ ਦਿੰਦੇ ਹਾਂ, ਛੋਟੇ ਛੋਟੇ ਇਨਾਮ ਦਿੰਦੇ ਹਾਂ, ਇਹਦੇ ਨਾਲ ਕੀ ਹੁੰਦਾ, ਬੱਚੇ ਦੇ ਜਿਹੜੇ ਸਰੀਰ ਦੇ ਵਿੱਚ ਡੋਪਾਮੀਨ ਰਿਲੀਜ਼ ਹੁੰਦਾ, ਜੋ ਇੱਕ ਖੁਸ਼ੀ ਵਾਲਾ ਹਾਰਮੋਨ ਹੁੰਦਾ, ਅਤੇ ਜਿਹੜਾ ਖੁਸ਼ੀ ਵਾਲਾ ਹਾਰਮੋਨ ਜੇ ਪੈਦਾ ਹੁੰਦਾ ਤਾਂ ਉਹਨਾਂ ਨੂੰ ਅੱਗੇ ਐਂ ਲੱਗਦਾ, ਫਿਰ ਬੱਚਾ ਦੇ ਮਨ 'ਚ ਸੋਚਦਾ ਮੈਂ ਇਸ ਤੋਂ ਹੋਰ ਵਧੀਆ ਕਰੂੰਗਾ, ਕਿਉਂਕਿ ਆਪਦੇ ਪੇਰੈਂਟਸ ਨੂੰ ਖੁਸ਼ ਕਰਨ ਵਾਸਤੇ ਹੋਰ ਕੋਸ਼ਿਸ਼ ਕਰਦੇ ਆ। ਤਾਂ ਭੈਣੋ ਅਤੇ ਭਰਾਵੋ, ਉਮੀਦ ਕਰਦੀ ਹਾਂ ਤੁਹਾਨੂੰ ਇਹ ਜਿਹੜੇ ਟਿਪਸ ਹੈ ਬਹੁਤ ਪਸੰਦ ਆਏ ਹੋਣਗੇ ਅਤੇ ਵੀਡੀਓ ਨੂੰ ਆਪਦੇ ਦੋਸਤ ਮਿੱਤਰਾਂ ਤੱਕ ਸ਼ੇਅਰ ਕਰਿਓ, ਜੋ ਨਵੇਂ ਪੇਰੈਂਟਸ ਬਣੇ ਉਹਨਾਂ ਤੱਕ ਵੀ ਸ਼ੇਅਰ ਕਰਿਓ, ਹਰੇਕ ਮਾਂ ਪਿਓ ਤੱਕ ਇਹ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।